ਗੋਗਿਆ ਸਾਹਿਬ, ਅੱਜ ਦੀ ਮੀਟਿੰਗ ਦਾ ਕੀ ਕਰਨਾ ਜੀ?
ਅੱਜ ਸਾਡੇ ਸਮਾਜ ਦੀ ਮੀਟਿੰਗ ਸੀਗੀ। ਪਹਿਲਾਂ ਸਾਡੀ ਮੀਟਿੰਗ ਸੀਗੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਸਮਾਜ ਨੇ ਇੱਕ ਉਪਰਾਲਾ ਕਰਿਆ ਵੀ ਸਮਾਜ ਜਿਹੜਾ ਪੋਲੀਟੀਕਲ ਵਿੰਗ ਬਣਾਇਆ ਜਾਵੇ, ਕਿਉਂਕਿ ਸੱਤਰ ਪਚੱਤਰ ਸਾਲ ਤੋਂ ਸਾਨੂੰ ਕਿਸੇ ਵੀ ਪਾਰਟੀ ਨੇ ਇੰਟਰਟੇਨ ਨਹੀਂ ਕਰਿਆ। ਤਾਂ ਸਮਾਜ ਨੇ ਸੋਸ਼ਲ ਕੰਮਾਂ 'ਚ ਤਾਂ ਸਮਾਜ ਅੱਗੇ ਸੀਗਾ, ਅਤੇ ਇਸ ਕਰਕੇ ਸਮਾਜ ਨੇ ਵਿਚਾਰ ਕਰਿਆ ਵੀ ਆਪਾਂ ਪਹਿਲਾਂ ਪੋਲੀਟੀਕਲ ਵਿੰਗ ਬਣਾਇਆ ਜਾਵੇ, ਕਿਉਂਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਬਹਾਵਲਪੁਰ ਸਮਾਜ ਨੂੰ ਕਿੱਥੇ ਤਵੱਜੋ ਨਹੀਂ ਦਿੰਦੀ। ਇਸ ਕਰਕੇ ਸਾਰੀ ਮਜਬੂਰੀ ਹੋ ਗਈ ਸੀਗੀ ਸਮਾਜ ਦੀ ਵੀ ਆਪਣਾ ਵਿੰਗ ਬਣਾਇਆ ਜਾਵੇ। ਅਸੀਂ ਅੱਜ ਵਿੰਗ ਦੀ ਮੀਟਿੰਗ ਕਰ ਰਹੇ ਹਾਂ। ਦੂਜੀ ਮੀਟਿੰਗ ਸਾਡੀ ਭਾਮਕੋਟ 'ਚ ਹੋਈ, ਤਿੰਨ ਹਜ਼ਾਰ ਬੰਦਿਆਂ ਦੀ ਮੀਟਿੰਗ ਸੀਗੀ ਸਾਡੀ। ਅਸੀਂ ਜ਼ਿਲ੍ਹੇ ਦੇ ਬੰਦੇ, ਨਾਲ ਦੇ ਸਰਾਊਂਡਿੰਗ ਜਿਹੜਾ ਏਰੀਆ ਸੀਗਾ ਚਾਲੀ ਪੰਜਾਹ ਕਿਲੋਮੀਟਰ ਏਰੀਆ ਦਾ, ਗੋਬਿੰਦਗੜ੍ਹ ਤੋਂ, ਭਵਾਨੀਗੜ੍ਹ ਤੋਂ, ਸੰਗਰੂਰ ਤੋਂ, ਸਾਰੇ ਸਮਾਜ ਦੇ ਬੰਦੇ ਇਕੱਠੇ ਹੋਏ ਸੀਗੇ। ਅਸੀਂ ਵਿਚਾਰ ਕਰਦੇ ਕਰਦੇ ਇਸ ਪੋਜੀਸ਼ਨ 'ਤੇ ਪਹੁੰਚੇ ਹਾਂ। ਹੁਣ ਅਸੀਂ ਪਹਿਲਾਂ ਪ੍ਰਧਾਨ ਚੁਣਿਆ ਸੀਗਾ। ਮੈਨੂੰ ਸਮਾਜ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਮੈਨੂੰ ਪ੍ਰਧਾਨ ਚੁਣਿਆ ਸੀ। ਉਸ ਤੋਂ ਬਾਅਦ ਸਾਡੇ ਸਮਾਜ ਨੇ ਜਿਹੜੀ ਹੈ ਕੋਰ ਕਮੇਟੀ ਬਣਾਉਣੀ ਸੀਗੀ, ਇੱਕੀ ਮੈਂਬਰੀ ਅੱਜ ਜਿਹੜੀ ਹੈਗੀ ਕੋਰ, ਇਕੱਤੀ ਮੈਂਬਰੀ ਕੋਰ ਕਮੇਟੀ ਅੱਜ ਅਸੀਂ ਸਾਡੇ ਸਮਾਜ ਦੇ ਸੀਨੀਅਰ ਰਾਜਕੁਮਾਰ ਸਚਦੇਵਾ ਜੀ, ਬਲਦੇਵ ਸੱਜਾ ਜੀ, ਰਾਮਚੰਦ ਰਾਮਾ ਜੀ, ਅਸ਼ੋਕ ਜੀ, ਅਨੇਜਾ ਸਾਹਿਬ, ਸਾਰੇ ਜਿਹੜੇ ਸੀਨੀਅਰ ਮੇਰੇ ਜਿਹੜੇ ਮੇਰੇ ਨਾਲ ਹੈ, ਜਿਹੜੇ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਦੇ ਹੈ, ਸਾਡੇ ਸਮਾਜ ਦੇ ਮੋਜੀਜ ਬੰਦੇ ਜਿਹੜੇ, ਉਹਨਾਂ ਨੇ ਅੱਜ ਸਲਾਹ ਕਰਕੇ ਇਕੱਤੀ ਮੈਂਬਰੀ ਕੋਰ ਕਮੇਟੀ ਬਣਾਈ ਹੈ।
ਗੋਗਿਆ ਸਾਹਿਬ, ਕੀ ਲੋੜ ਪੈ ਗਈ ਇਲੈਕਸ਼ਨਾਂ ਤੇ ਹੀ ਆ ਕੇ ਵੀ ਜਿਹੜੀ ਤੁਹਾਨੂੰ ਆਪਣੀ ਕਮੇਟੀ ਬਣਾਉਣੀ ਪੈ ਗਈ? ਵੀ ਕੋਈ ਟਿਕਟ ਦੀ ਮੰਗ ਕਰਦੇ ਹੋ ਤੁਸੀਂ? ਕਿਸੇ ਪਾਰਟੀ ਨਾਲ ਹੋਇਆ ਤੁਹਾਡੀ ਗੱਲਬਾਤ?
ਦੇਖੋ, ਇੱਛਾ ਤਾਂ ਹਰੇਕ ਦੀ ਹੁੰਦੀ ਹੈ, ਇੱਛਾ ਸਮਾਜ ਦੀ ਵੀ ਸੀਗੀ ਵੀ ਸਮਾਜ ਕੋਈ ਨਾ ਕੋਈ ਪਾਰਟੀ ਸਮਾਜ ਨੂੰ ਟਿਕਟ ਦੇਵੇ। ਅਸੀਂ ਅਪਲਾਈ ਵੀ ਕਰਿਆ, ਕਾਂਗਰਸ ਨੂੰ ਵੀ ਅਪਲਾਈ ਕਰਿਆ, ਆਮ ਆਦਮੀ ਪਾਰਟੀ ਨੂੰ ਵੀ ਅਪਲਾਈ ਕਰਿਆ, ਅਕਾਲੀ ਦਲ ਨੂੰ ਵੀ ਅਪਲਾਈ ਕਰਿਆ। ਉਹ ਸਾਡੇ ਕੋਲ ਰਿਟਰਨ ਹੈਗਾ ਸਾਰਾ ਕੁਝ, ਮਗਰ ਕਿਸੇ ਨੇ ਇੰਟਰਟੇਨ ਨਹੀਂ ਕਰਿਆ ਹੈਗਾ। ਤਾਂ ਸਾਡੀ ਸਮਾਜ ਦੀ ਜਿਹੜੀ ਹੈ ਇੱਕ ਯੂਨਿਟੀ ਬਣੀ ਵੀ ਆਪਾਂ ਆਪਣਾ ਪਲੇਟਫਾਰਮ ਤਿਆਰ ਕਰੀਏ। ਇਸ ਟਾਈਮ ਅਸੀਂ ਲੇਟ ਹੈ, ਮਗਰ ਫਿਰ ਵੀ ਕੋਈ ਗੱਲ ਨਹੀਂ, ਮਗਰ ਸਾਨੂੰ ਆਪਣੀ ਵੈਲਿਊ ਦਾ ਪਤਾ ਲੱਗ ਰਿਹਾ ਵੀ ਸਾਡੀ ਯੂਨਿਟੀ 'ਚ ਬੜੀ ਤਾਕਤ ਹੈ ਔਰ ਸਾਡੀ ਢਾਈ ਤੋਂ ਪੌਣੇ ਤਿੰਨ ਲੱਖ ਵੋਟ ਜਿਹੜੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹਾਵਲਪੁਰ ਸਮਾਜ ਦੀ ਵੋਟ ਵੀ ਹੈ। ਇਸ ਕਰਕੇ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਪਏਗਾ, ਜੇ ਹੁਣ ਨਹੀਂ ਤਾਂ ਅੱਗੇ ਸਹੀ, ਕੋਈ ਕੋਈ ਫਰਕ ਨਹੀਂ ਪੈਂਦਾ।
ਤੇ ਚੋਣਾਂ ਦੇ ਵਿੱਚ ਤੁਸੀਂ ਚੋਣਾਂ ਦੇ ਵਿੱਚ ਜਿਹੜਾ ਹੈਗਾ, ਚੋਣਾਂ ਦੇ ਵਿੱਚ ਕੋਈ ਬਾਈਕਾਟ ਕਰੋਗੇ ਮਤਲਬ ਕਿਸੇ ਰਾਜਨੀਤਿਕ ਪਾਰਟੀ ਦਾ ਤੁਸੀਂ?
ਇੱਕ ਬੰਦਾ ਬ- ਜੋਸਫ ਜਾਂ ਨਹੀਂ ਹੈ, ਐਸਾ ਕੁਝ ਨਹੀਂ ਹੈ।
ਕਿਸੇ ਦਾ ਬਾਈਕਾਟ ਕਰੋਗੇ?
ਦੇਖੋ, ਫਿਰ ਮੈਂ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦਾ, ਮੀਡੀਆ ਸਾਰੇ ਭਾਈਚਾਰਾ ਸਾਰਾ ਸਾਡਾ ਸਾਰਾ ਹੀ ਆਪਣਾ ਭਾਈਚਾਰਾ ਹੈ, ਜੋ ਸਮਾਜ ਡਿਸਾਈਡ ਕਰੇਗਾ। ਬਾਈਕਾਟ ਵਾਲੀ ਕੋਈ ਐਸੀ ਗੱਲ ਨਹੀਂ, ਕਿਉਂਕਿ ਸਮਾਜ 'ਚ ਵੀ ਕਈ ਪਾਰਟੀਆਂ ਨਾਲ ਜੁੜੇ ਹੋਏ ਬੰਦੇ ਹੈ।
ਇੱਕ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੇ ਕਾਂਗਰਸ ਨਾਲ ਵੀ ਅਸੀਂ ਟਾਈ ਅਪ ਕੀਤਾ ਸੀ, ਜੇ ਉਧਰੋਂ ਟਿਕਟ ਮਿਲ ਜਾਂਦੀ ਆਮ ਆਦਮੀ ਪਾਰਟੀ?
ਨਹੀਂ, ਟਾਈ ਅਪ ਨਹੀਂ ਕਰਿਆ ਸੀ ਅਸੀਂ, ਸਾਰੀਆਂ ਪਾਰਟੀਆਂ ਨੂੰ ਅਪਲਾਈ ਕਰਿਆ ਸੀ ਟਿਕਟ ਵਾਸਤੇ, ਕ- ਕਿਸੇ ਨਾਲ ਟਾਈ ਅਪ ਨਹੀਂ ਕਰਿਆ ਸੀ। ਅਸੀਂ ਅਪਲਾਈ ਕਰਿਆ ਸੀ ਵੀ ਸਾਨੂੰ ਕੋਈ ਵੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਹੈ ਸਾਨੂੰ ਟਿਕਟ ਦਿੰਦੀ ਹੈ ਤਾਂ ਅਸੀਂ ਇਲੈਕਸ਼ਨ ਫਾਈਟ ਖੁਦ ਬਹਾਵਲਪੁਰ ਸਮਾਜ ਆਪਣੇ ਲੈਵਲ ਤੇ ਇਲੈਕਸ਼ਨ ਫਾਈਟ ਕਰੇ।
ਅਦਰ ਪਾਰਟੀ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰ ਦਿੰਦੇ ਸੀ?
ਨਹੀਂ, ਜੇ ਪਾਰਟੀ ਕੋਈ ਟਿਕਟ ਦਿੰਦੀ ਤਾਂ ਅਸੀਂ ਫਾਈਟ ਕਰਦੇ।
ਨਹੀਂ, ਜੇ ਕਾਂਗਰਸ ਤੋਂ ਮਿਲ ਜਾਂਦੀ ਤੁਹਾਨੂੰ?
ਜਿਸ ਪਾਰਟੀ ਤੋਂ ਮਰਜ਼ੀ, ਨੈਸ਼ਨਲ ਪਾਰਟੀ ਤੋਂ ਸਾਨੂੰ ਮਿਲ ਜਾਂਦੀ, ਅਸੀਂ ਸਮਾਜ ਫਾਈਟ ਕਰਦਾ। ਸਮਾਜ ਦੀ ਆਪਣੀ ਢਾਈ ਪੌਣੇ ਤਿੰਨ ਲੱਖ ਵੋਟ ਹੈ, ਅਸੀਂ ਤਾਂ ਵੈਸੇ ਜਿੱਤੇ ਜਿੱਤੇ, ਬਾਕੀ ਸਮਾਜ ਦੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ।
ਤੁਹਾਨੂੰ ਲੱਗਦਾ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਜੇ ਆਜ਼ਾਦ ਉਮੀਦਵਾਰ, ਜੇ ਆਜ਼ਾਦ ਖੜੇ ਹੋਵੋ ਵੀ ਢਾਈ ਤਿੰਨ ਲੱਖ ਵੋਟ ਹੈਗੀ ਹੈ ਤੁਹਾਡੇ ਸਮਾਜ ਦੀ, ਵੀ ਜਿੱਤੋਗੇ ਜੇ ਆਜ਼ਾਦ ਖੜੇ ਹੋ ਜਾਓਗੇ ਤਾਂ?
ਹਾਂਜੀ। ਦੇਖੋ, ਇਹ ਨਾ ਇਹ ਮੈਂ ਇਕੱਲਾ ਡਿਸੀਜਨ ਮੇਕਰ ਨਹੀਂ ਹੈ। ਇਹ ਸਮਾਜ ਦੀ ਕੋਰ ਕਮੇਟੀ ਦੇ ਵਿੱਚ, ਪਬਲਿਕ ਦੇ ਵਿੱਚ ਅਸੀਂ ਸਮਾਜ ਨੂੰ ਇਕੱਠਾ ਕਰਕੇ ਜਿਵੇਂ ਸਮਾਜ ਕਹੇਗਾ ਅਸੀਂ ਉਹੀ ਕਰਾਂਗੇ। ਇਕੱਲਾ ਮੈਂ ਡਿਸੀਜਨ ਮੇਕਰ ਨਹੀਂ, ਕੋਰ ਕਮੇਟੀ ਵੀ ਡਿਸੀਜਨ ਮੇਕਰ ਨਹੀਂ ਹੈ। ਅਸੀਂ ਸਮਾਜ ਦਾ ਇਕੱਠ ਕਰਕੇ, ਵੱਡਾ ਇਕੱਠ ਕਰਕੇ।
ਮਤਲਬ ਉਮੀਦ ਲਗਾਈ ਜਾ ਸਕਦੀ ਹੈ ਵੀ ਜਲਦੀ ਤੁਸੀਂ ਚੋਣਾਂ ਦਾ ਕਰੋਗੇ?
ਦੇਖੋ, ਸਮਾਜ ਦੇ ਇਕੱਠ ਦੇ ਵਿੱਚ ਜੋ ਸਮਾਜ ਕਹੇਗਾ ਵੀ ਇਲੈਕਸ਼ਨ ਲੜਨੀ ਹੈ ਤਾਂ ਲੜਾਂਗੇ, ਸਮਾਜ ਕਹੇਗਾ ਇਲੈਕਸ਼ਨ ਨਹੀਂ ਲੜਨੀ ਤਾਂ ਨਹੀਂ ਲੜਾਂਗੇ। ਇਹ ਸਮਾਜ ਤੇ ਡਿਪੈਂਡ ਕਰ।
ਗੋਗਿਆ ਸਾਹਿਬ, ਤੁਹਾਡੇ ਇਹਦਾ ਅਗਲਾ ਰੁਖ ਕੀ ਹੋਏਗਾ? ਤੁਹਾਡੇ ਜਿਹੜਾ ਪਲੇਟਫਾਰਮ ਹੈ, ਅਗਲਾ ਰੁਖ ਕੀ ਹੋਏਗਾ?
ਅਸੀਂ ਇਹਨੂੰ ਕੰਟੀਨਿਊ ਕਰਨਾ ਚਾਹੁੰਦੇ ਹਾਂ ਜੀ। ਅਸੀਂ ਸਮਾਜ ਨੂੰ ਆਪਣੇ ਨੂੰ ਬਿਲਕੁਲ ਕੰਟੀਨਿਊ ਰੱਖਾਂਗੇ ਆਉਣ ਵਾਲਾ, ਕਿਉਂਕਿ ਪੰਜਾਬ ਦੇ ਵਿੱਚ ਸੈਂਤੀ ਵਿਧਾਨ ਸਭਾ ਦੇ ਵਿੱਚ ਬਹਾਵਲਪੁਰ ਸਮਾਜ ਦੀ ਵੋਟ ਹੈ। ਅਸੀਂ ਇਸ ਕਰਕੇ ਇਹਨੂੰ ਕੰਟੀਨਿਊ ਰੱਖਾਂਗੇ। ਔਰ ਬਾਕੀ ਤੁਹਾਡੇ ਭਾਈਚਾਰੇ ਦੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਲੋਕਾਂ ਦੇ ਵਿੱਚ ਸਾਡੇ ਸਮਾਜ ਦੀ ਵਧੀਆ ਰੈਪੂਟੇਸ਼ਨ ਹੈ ਔਰ ਸਮਾਜ ਨੂੰ ਅਸੀਂ ਬਰਕਰਾਰ ਰੱਖਣਾ।
ਤੇ ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਦੀ ਕਿਵੇਂ ਹੈਗੀ ਜੀ?
ਔਰ ਦੇਖੋ, ਮੈਂ ਕਿਸੇ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਮਾਫੀ ਚਾਹੂੰਗਾ ਤੁਹਾਡੇ ਸਾਰਿਆਂ ਤੋਂ, ਮੈਂ ਪੋਲੀਟੀਕਲੀ ਕੁਝ ਨਹੀਂ ਬੋਲਾਂਗਾ ਅੱਜ। ਮੈਂ ਸਮਾਜ ਤੇ ਜਿਹੜਾ ਕੁਝ ਤੁਸੀਂ ਪੁੱਛਣਾ ਚਾਹੋਗੇ।
ਗੋਗਿਆ ਸਾਹਿਬ, ਰਾਜਨੀਤਿਕ ਵਿੰਗ ਦਾ ਕੋਈ ਨਾਮ ਵੀ ਰੱਖਣਾ ਹੋਣਾ, ਉਹ ਦੱਸ ਦਿਓ।
ਅਜੇ ਭਾਜੀ ਕੋਰ ਕਮੇਟੀ 'ਚ ਡਿਸਕਸ ਹੋ ਰਹੀ ਹੈ, ਕਿਉਂਕਿ ਕੋਰ ਕਮੇਟੀ ਦੀ ਅੱਜ ਇਕੱਤੀ ਮੈਂਬਰੀ ਕਮੇਟੀ ਹੋਈ ਹੈ, ਕਿਉਂਕਿ ਸਾਡਾ ਜਿਹੜਾ ਟੀਚਾ ਇੱਕ ਸੌ ਇਕਵੰਜਾ ਮੈਂਬਰ ਪੰਜਾਬ ਦੇ ਵਿੱਚੋਂ ਲੈਣੇ ਅਸੀਂ, ਕਿਉਂਕਿ ਸੈਂਤੀ ਵਿਧਾਨ ਸਭਾ ਤੇ ਸਾਡਾ ਵੋਟ ਬੈਂਕ ਹੈ। ਅਸੀਂ ਸੈਂਤੀ ਵਿਧਾਨ ਸਭਾ ਦੇ ਵਿੱਚੋਂ, ਆਲ ਪੰਜਾਬ ਦੇ ਵਿੱਚੋਂ ਕੋਰ ਕਮੇਟੀ ਬਣਾ ਕੇ, ਆਪਣੇ ਮੈਂਬਰ ਜੋੜ ਕੇ, ਉਹਨਾਂ ਤੋਂ ਪੁੱਛ ਕੇ ਵੀ ਨਾਮ ਕੀ ਰੱਖਿਆ ਜਾਵੇ, ਸਮਾਜ ਦਾ ਨਾਮ ਵਿੱਚ ਜ਼ਰੂਰ ਇਨਵੋਲਵ ਹੋਏਗਾ।
ਜੇ ਕਿਸੇ ਪਾਰਟੀ ਨੂੰ ਸਮਰਥਨ ਦੇਣਾ ਪਿਆ ਤੁਹਾਡੇ ਸਮਾਜ ਵੱਲੋਂ, ਦਿਓਗੇ ਜੀ?
ਇਹ ਸਮਾਜ ਦੇ ਇਕੱਠ ਕਰਕੇ, ਸਮਾਜ ਦੇ ਇਕੱਠ 'ਚ ਪੁੱਛਿਆ ਜਾਏਗਾ ਵੀ ਕਿੱਥੇ ਆਪਾਂ ਸਪੋਰਟ ਕਰਨੀ ਹੈ ਜਾਂ ਜਿੱਥੇ ਜਿਹੜਾ ਬੰਦਾ ਕਿਸੇ ਨਾਲ ਲੱਗਿਆ ਪਿਆ।
ਕੋਈ ਡਿਮਾਂਡ ਰੱਖੀ ਜਾਏਗੀ?
ਉਹ ਮੌਕੇ ਤੇ ਦੱਸਾਂਗੇ ਜੀ। ਜੋ ਵੀ ਹੈਗਾ, ਜੋ ਸਮਾਜ ਡਿਸੀਜਨ ਲਏਗਾ, ਉਸ ਦੇ ਡਿਸੀਜਨ ਦੇ ਨਾਲ ਚੱਲਾਂਗੇ।
ਵਿੰਗ ਬਣਾਇਆ ਗਿਆ ਬਹਵਲਪੁਰ ਸਮਾਜ ਵੱਲੋਂ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਦਾ ਮੇਨ ਮਕਸਦ ਕੀ ਹੈ?
ਬੋਲ। ਹਾਂਜੀ। ਇਹ ਜੋ ਅੱਜ ਸਾਡੇ ਸਮਾਜ ਨੇ ਪੋਲੀਟੀਕਲ ਵਿੰਗ, ਇਹ ਅੱਜ ਨਹੀਂ, ਕਾਫੀ ਦੋ ਚਾਰ ਮਹੀਨੇ ਤੋਂ ਇਹ ਪੰਜਵੀਂ ਛੇਵੀਂ ਮੀਟਿੰਗ ਹੈ, ਜਿਸ ਮੀਟਿੰਗ 'ਚ ਅੰਤ ਅਸੀਂ ਇਹ ਲੋਕਾਂ ਦਾ ਜੋ ਸਾਨੂੰ ਸਮਰਥਨ ਮਿਲਿਆ ਸਮਾਜ ਦਾ ਵੀ ਪੋਲੀਟੀਕਲ ਵਿੰਗ ਦਾ ਹੋਣਾ ਜ਼ਰੂਰੀ ਹੈ, ਤਾਂ ਅਸੀਂ ਪੋਲੀਟੀਕਲ ਵਿੰਗ 'ਚ ਕੁੰਦਨ ਗੋਗੀਆ ਜੀ ਨੂੰ ਪਿਛਲੀ ਮੀਟਿੰਗ 'ਚ ਆਪਣਾ ਪ੍ਰਧਾਨ ਬਣਾਇਆ ਜੀ। ਅੱਜ ਕੁੰਦਨ ਗੋਗੀਆ ਨੇ ਆਪਣੀ ਮਜ਼ਬੂਤੀ ਲਈ ਇੱਕੀ ਮੈਂਬਰੀ ਟੀਮ ਲਈ ਹੈ। ਇਹ ਅਲੱਗ-ਅਲੱਗ ਸ਼ਹਿਰਾਂ ਤੋਂ, ਚਾਹੇ ਸਮਾਣੇ ਤੋਂ, ਲਾਲੜੂ ਤੋਂ, ਪਟਿਆਲਾ ਤੋਂ, ਡੇਰਾਬੱਸੀ ਤੋਂ, ਭਵਾਨੀਗੜ੍ਹ ਤੋਂ, ਸਾਰੇ ਸ਼ਹਿਰਾਂ 'ਚੋਂ ਆਈ ਵੀ ਹੈ। ਇਹ ਇਕੱਤੀ ਮੈਂਬਰੀ ਟੀਮ ਅਸੀਂ ਜੋ ਅੱਜ ਬਣਾਈ ਹੈ, ਇਸ ਤੋਂ ਬਾਅਦ ਜੋ ਸਾਡੀ ਟੀਮ ਬੈਠੇਗੀ, ਜੋ ਫੈਸਲਾ ਕਰੇਗੀ, ਅਸੀਂ ਇਹ ਪੋਲੀਟੀਕਲ ਵਿੰਗ ਪੂਰੇ ਪੰਜਾਬ ਦੇ ਵਿੱਚ ਆਪਣੇ ਪੈਰ ਮਜ਼ਬੂਤ ਕਰਾਂਗੇ। ਜੋ ਸਰਕਾਰ ਦੇ ਵਿੱਚ ਅਣਦੇਖੀ ਕੀਤੀ ਜਾਂਦੀ ਹੈ ਬਹਵਲਪੁਰ ਸਮਾਜ ਦੇ ਪਿਛਲੇ ਦਸ ਬਾਰਾਂ ਸਾਲਾਂ ਤੋਂ, ਪਹਿਲੇ ਕੁਝ ਇੱਕ ਦੋ ਸਾਡੇ ਐਮਐਲਏ ਵੀ ਰਹੇ ਨੇ ਸਾਡੀ ਬਰਾਦਰੀ ਦੇ, ਰਾਜ ਖੁਰਾਣਾ ਜੀ ਸਾਡੇ ਮੰਤਰੀ ਵੀ ਰਹੇ ਨੇ, ਲੇਕਿਨ ਉਸ ਤੋਂ ਬਾਅਦ ਸਾਡੇ ਸਮਾਜ ਨੂੰ ਜੋ ਅਣਦੇਖਾ ਕੀਤਾ ਜਾਂਦਾ, ਅਸੀਂ ਸਰਕਾਰ ਦੇ ਵਿੱਚ ਆਪਣੇ ਸਮਾਜ ਦੇ ਹੱਕਾਂ ਦਾ ਹੀ ਲੜਾਈ ਲੜਾਂਗੇ। ਸਰਕਾਰ ਨੂੰ ਕਹਾਂਗੇ ਸਾਡੇ ਜਿਹੜੇ ਬਣਦੇ ਹੱਕ ਨੇ, ਚਾਹੇ ਉਹ ਐਮਸੀ ਦੀਆਂ ਸੀਟਾਂ ਨੇ, ਚਾਹੇ ਉਹ ਐਮਐਲਏ ਦੀ ਸੀਟਾਂ ਨੇ ਤੇ ਚਾਹੇ ਉਹ ਐਮਪੀ ਦੀ ਸੀਟ ਹੈ, ਵੀ ਸਾਡੇ ਸਮਾਜ ਨੂੰ ਜਿੰਨੀ ਸਾਡੀ ਵੋਟ ਹੈ, ਜੋ ਸਾਡਾ ਬਣਦਾ ਰਾਈਟ ਹੈ, ਉਹ ਸਾਨੂੰ ਮਿਲਣਾ ਚਾਹੀਦਾ।
ਮਤਲਬ ਲੱਗਦਾ ਅਕਾਲੀ ਦਲ ਨੇ ਬਾਂਹ ਫੜੀ ਸੀ ਤੁਹਾਡੇ ਸਮਾਜ ਦੀ, ਰਾਜ ਖੁਰਾਣਾ ਜੀ ਰਾਜਪੁਰੇ ਤੋਂ ਜਿਹੜੇ ਹੈਗੇ ਸੀ।
ਉਸ ਟਾਈਮ ਅਕਾਲੀ ਬੀਜੇਪੀ ਦਾ ਗਠਬੰਧਨ ਸੀ, ਤਾਂ ਰਾਜ ਖੁਰਾਣਾ ਜੀ ਨੇ ਮਤਲਬ ਕਿ ਉਸ ਉਹਨਾਂ ਨਾਲ ਪਾਰਟੀ ਜੁਆਇਨ ਕਰਕੇ, ਤਾਂ ਉਸ ਟਾਈਮ ਅਕਾਲੀ ਬੀਜੇਪੀ ਨੇ ਸਾਡੇ ਰਾਜ ਖੁਰਾਣਾ ਜੀ ਨੂੰ ਜਿਹੜਾ ਕਿ ਐਮਐਲਏ ਵੀ ਬਣਾਇਆ, ਐਮਐਲਏ ਤੋਂ ਬਾਅਦ ਮੰਤਰੀ ਵੀ ਬਣਾਇਆ, ਤਾਂ ਸਾਡਾ ਸਮਾਜ ਉਸ ਟਾਈਮ ਬਹੁਤ ਖੁਸ਼ਹਾਲ ਸੀ। ਅੱਜ ਇਸ ਮਨ ਤੋਂ ਬਹੁਤ ਉਦਾਸ ਹੈ ਸਰਕਾਰਾਂ ਤੋਂ ਹੀ।
ਪਰ ਗੁੰਦਰ ਗੋਗੀਆ ਜੀ ਦੱਸ ਰਹੇ ਵੀ ਢਾਈ ਤਿੰਨ ਲੱਖ ਵੋਟ ਤੁਹਾਡੇ ਸਮਾਜ ਦੀ ਹੈਗੀ ਹੈ, ਵੀ ਆਉਣ ਵਾਲੇ ਇਲੈਕਸ਼ਨ ਵੀ ਸਿਰ ਤੇ ਹੈਗੀ ਹੈ, ਵੀ ਇਹਨਾਂ ਨੂੰ ਉਮੀਦਵਾਰ ਐਲਾਨੋਗੇ ਜੀ ਤੁਸੀਂ?
ਦੇਖੋ ਜੀ, ਇਹ ਫੈਸਲਾ ਹੋਣਾ ਇੱਕ ਮਤਲਬ ਕਿ ਇਕੱਤੀ ਮੈਂਬਰੀ ਟੀਮ ਦਾ, ਕਿਉਂਕਿ ਇਸ ਟਾਈਮ ਜਿਹੜੀ ਹੈ ਐਮਪੀ ਦੇ ਇਲੈਕਸ਼ਨ ਨੇ, ਟਾਈਮ ਬਿਲਕੁਲ ਥੋੜਾ ਰਹਿ ਗਿਆ। ਬਾਕੀ ਜੋ ਵੀ ਸਾਡਾ ਇਕੱਤੀ ਮੈਂਬਰੀ ਕਰੇਗੀ, ਅਸੀਂ ਉਹਦੇ ਮੁਤਾਬਕ ਹੀ ਚੱਲਾਂਗੇ। ਲੇਕਿਨ ਜਿਹੜੀ ਸਾਡੀ ਪਟਿਆਲੇ ਜ਼ਿਲ੍ਹੇ 'ਚ ਢਾਈ ਤਿੰਨ ਲੱਖ ਵੋਟ ਹੈ, ਪੰਜਾਬ ਦੇ ਤਾਂ ਲੱਖਾਂ ਦੀ ਤਾਦਾਦ 'ਚ ਵੋਟ ਹੈ। ਤਾਂ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਇਹ ਪਲੇਟਫਾਰਮ ਬਣਾਇਆ। ਇਹਦੀ ਅੱਜ ਜ਼ਰੂਰਤ ਸੀ। ਜੋ ਸਾਡੀ ਨੌਜਵਾਨ ਪੀੜ੍ਹੀ ਹੈ, ਮਤਲਬ ਕਿ ਸਾਨੂੰ ਇਹ ਵਾਰ-ਵਾਰ ਡਿਮਾਂਡ ਕਰਦੀ ਕਿ ਪਲੇਟਫਾਰਮ ਜ਼ਰੂਰ ਹੋਣਾ ਚਾਹੀਦਾ।
ਕਿਸੇ ਪਾਰਟੀ ਨੂੰ ਸਮਰਥਨ ਦੇਣ ਦੇ ਵਿਚਾਰ ਵਟਾਂਦਰਾ ਵੀ ਕੀਤਾ ਜਾਏਗਾ?
ਨਹੀਂ, ਦੇਖੋ, ਜੋ ਇਕੱਤੀ ਮੈਂਬਰੀ ਟੀਮ ਦਾ ਫੈਸਲਾ ਹੋਊਗਾ ਉਹ ਅਸੀਂ ਤੁਹਾਡੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਹਰ ਵੀ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਤੁਸੀਂ ਸਾਡਾ ਜਿਹੜਾ ਹੈ ਸਮਾਜ ਦਾ ਨਾਮ ਵੀ ਰੋਸ਼ਨ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ।